ਬੀਤੀ ਦੇਰ ਰਾਤ ਥਾਣਾ ਸਿਟੀ samana police ਅਤੇ ਸਿਟੀ ਇੰਚਾਰਜ ਜੀ ਐਸ ਸਿਕੰਦ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਚਲਾ ਰਹੇ ਬੀਅਰ ਬਾਰ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਗਈ, ਜਿਸ ਵਿੱਚ ਸ਼ਨੀਵਾਰ ਦੀ ਦੇਰ ਰਾਤ ਨੂੰ ਸਿਟੀ ਥਾਣਾ ਦੀ ਪੁਲਿਸ ਟੀਮ ਨੇ ਪਟਿਆਲਾ ਰੋਡ ਤੇ ਇੱਕ ਨਿੱਜੀ ਹੋਟਲ ਵਿੱਚ ਛਾਪਾ ਮਾਰ ਕੇ ਬਿਨਾਂ ਪਰਮਿਸ਼ਨ ਤੋਂ ਬੀਅਰ ਬਾਰ ਚਲਾਉਣ ਦੇ ਦੋਸ਼ ਹੇਠ ਵੱਡੀ ਕਾਰਵਾਈ ਕਰਦਿਆਂ samana police ਨੇ ਤਕਰੀਬਨ ਗਿਆਰਾਂ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੈ, ਜਿਨ੍ਹਾਂ ਵਿੱਚੋਂ ਜਵਾਹਰ ਲਾਲ ਪੁੱਤਰ ਪੰਨਾ ਲਾਲ ਵਾਸੀ ਕੇਸਵ ਨਗਰ ਸਮਾਣਾ ਖਿਲਾਫ ਬਣਦੀ ਕਾਰਵਾਈ ਕਰ ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਸਮਰਥਕਾਂ ਦਾ ਪੁਲਿਸ ਚੌਂਕੀ ਅੱਗੇ ਵੱਡਾ ਤਾਂਦਾ ਲੱਗ ਗਿਆ ਅਤੇ ਚੌਂਕੀ ਦੇ ਮੇਨ ਗੇਟ ਨੂੰ ਧੱਕੇ ਮਾਰੇ ਤੇ ਭੰਨਣ ਦੀ ਕੋਸ਼ਿਸ਼ ਕੀਤੀ ਗਈ ਅਤੇ samana police ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਇਹ ਵੀ ਦਿਓ ਤੁਸੀਂ ਕੈਮਰੇ ਅੱਗੇ।
ਅਸੀਂ ਤਾਂ ਕਹਿੰਦੇ ਸਾਡੇ ਬੱਚੇ ਨਿਰਦੋਸ਼ ਨੇ, ਕੋਈ ਉਹਨਾਂ ਦਾਰੂ ਨਹੀਂ ਪੀਂਦੇ, ਚੈਕਿੰਗ ਕਰਾ ਲਓ ਜਿੱਥੇ ਮਰਜ਼ੀ ਤੁਸੀਂ ਆਪਣੇ।
ਅੱਛਾ। ਅੱਛਾ ਅੱਛਾ, ਫਿਰ ਪੁਲਿਸ ਨੇ ਕਿਉਂ ਫੜੇ ਨੇ?
ਉਹ ਆ ਪੁਲਿਸ ਨੇ ਉੱਥੇ ਅ, ਖਾਣਾ ਖਾਣ ਗਏ ਸੀਗੇ ਆਦਰਸ਼ 'ਚ, ਉੱਥੇ ਇਹਨਾਂ ਨੇ ਉੱਥੇ ਅ, ਬੰਦਿਆਂ ਨੂੰ ਚੱਕ ਕੇ ਲਿਆਏ।
ਅੱਛਾ,
ਬਸ।
ਕੀ ਨਾਂ ਹੈ ਤੁਹਾਡਾ?
ਮੇਰਾ ਨੀਰਜ ਗੁਪਤਾ।
ਪਰ ਪੁਲਿਸ ਦੇ ਜਿਹੜੇ ਬੰਦੇ ਨੇ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਉੱਥੇ ਬੰਦੇ ਡਰਿੰਕ ਵਗੈਰਾ ਕਰ ਰਹੇ ਸੀ।
ਹਾਂ ਚਲੋ ਜੇ ਡਰਿੰਕ ਕਰੇ ਉਹਨੂੰ ਕਰੋ, ਅਸੀਂ ਤਾਂ ਕਹਿੰਦੇ ਚੈੱਕਅਪ ਕਰਾ ਲਓ।
ਉਹ ਮਾ ਨਾਲੇ ਵੀਰੇ, ਉਹ ਐਕਸ਼ਨ ਮਾਲਕ ਤੇ ਬਣਦਾ ਯਾਰ, ਜੇ ਉਹ ਰੈਸਟੋਰੈਂਟ ਦੇ ਮਾਲਕ ਤੇ ਬਣੂਗਾ ਉਹ ਐਕਸ਼ਨ।
ਹਾਂ ਹਾਂ, ਨਾਲੇ ਉਹਦੇ ਬੰਦ ਹੈ ਜਿਹੜਾ ਹੋਟਲ ਖੋਲੀ ਬੈਠਾ ਕਰੋ- ਕਰੋੜਾਂ ਰੁਪਇਆ ਲਾ ਕੇ, ਉਸ ਬੰਦੇ ਨੂੰ ਪੁੱਛੋ ਨਾ ਵੀ ਭਾਈ ਤੂੰ ਇੱਕ ਹੋਟਲ ਖੋਲਿਆ ਕਿਉਂ ਤੂੰ ਉੱਥੇ
ਉਹ ਰੋਕੇ ਜਿਹੜਾ, ਇਹ ਬੱਚੇ ਦਾ ਕੀ ਕਸੂਰ ਹੈ? ਤੁਸੀਂ ਇਹ ਚੀਜ਼ ਨੂੰ ਵੀ ਤਾਂ ਦੇਖੋ ਨਾ, ਜਿਹੜੇ ਆਦਰਸ਼ ਵਾਲਾ
ਜਿਹੜੀ
ਸਰਵ ਕਰ ਰਿਹਾ।
ਮਾਲਕ।
ਪੁਲਿਸ ਨੇ ਕਾਰਵਾਈ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਕੋਈ ਕਾਰਵਾਈ ਹਲੇ ਕੱਤੀ ਨਹੀਂ ਜੀ, ਕੋਈ ਦੱਸੀ ਨਹੀਂ,
ਇਹ ਕਾਰਵਾਈ ਕਿਸ ਚੀਜ਼ ਦੀ ਹੈ ਜੀ? ਸਾਨੂੰ ਦੱਸੋ ਤਾਂ ਸਹੀ ਕਿਸ ਚੀਜ਼ ਦੀ ਕਾਰਵਾਈ ਹੈ, ਸਾਨੂੰ ਪਤਾ ਹੀ ਨਹੀਂ ਹੈਗਾ
ਨਹੀਂ ਨਹੀਂ, ਜੋ ਵੀ ਕਾਰਵਾਈ ਕੀਤੀ ਆ, ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ?
ਕੋਈ ਕਾਰਵਾਈ ਨਹੀਂ, ਸਾਨੂੰ ਪਤਾ
ਕਾਰਵਾਈ ਹਲੇ ਤੱਕ ਜੀ।
ਫਿਰ ਤੁਸੀਂ ਇਹਦੇ ਇਕੱਠੇ ਕਿਉਂ ਹੋਏ ਹੋ?
ਹੀ ਨਹੀਂ ਕਾਰਵਾਈ ਦਾ। ਅਸੀਂ ਇਕੱਠੇ ਹੋਏ ਨੇ ਬੱਚਿਆਂ ਵਾਸਤੇ ਜੀ, ਸਾਡੇ ਜਵਾਕ ਅੰਦਰ ਨੇ ਜੀ, ਨਜਾਇਜ਼ ਧੱਕਾ।
ਬਾਊ ਜੀ, ਅਸੀਂ ਜਵਾਕ ਲੈਣ ਆਏ ਆਪਣੇ ਸਾਡੇ ਜਵਾਕ ਨੇ ਜੀ। ਇਹ ਨਜਾਇਜ਼ ਧੱਕੇ, ਇਹ ਹੋਰ ਇਸ ਤੋਂ ਵੱਧ ਕੀ ਕਰੂਗੇ ਜੀ?
ਇੱਕ ਮਿੰਟ, ਇੱਕ ਮਿੰਟ, ਮੈਂ ਬਾਹਰ ਦੀ ਸਾਰੀ ਬਣਾ ਲਈ।
ਉਹ ਇੱਕ ਮਿੰਟ ਜੀ, ਇੱਕ ਮਿੰਟ, ਅਸੀਂ ਤੁਹਾਡੀ ਵਾਈਟ ਲੈਣੇ ਕੋਈ ਆ।
ਇੱਕ ਮਿੰਟ ਰੁਕ ਜਾ, ਮੰਨ ਲਿਆ ਇਹ ਤੁਹਾਡੀ ਵੀ ਲੈ ਲਾਂਗੇ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਇਹ ਜਿਹੜੀ ਅੱਜ ਵਾਰਦਾਤ ਹੋਈ ਹੈ, ਇਹ ਕੀ ਹੋਈ?
ਇੱਕ ਇੱਕ ਮਿੰਟ ਹੋਲਡ ਕਰ ਦਿਓ।
ਇੱਕ ਮਿੰਟ ਜੀ।
ਰੋਸਾ ਹੋਟਲ ਦੇ ਵਿੱਚ ਮੁਖਬਰੀ ਹੋਈ ਸੀ ਕਿ ਰੋਸਾ ਹੋਟਲ ਦਾ ਮਾਲਕ ਹੈ ਜਿਹੜਾ ਕਿਰਾਏਦਾਰ ਕਿਰਾਏਦਾਰ ਹੈ, ਉਹ ਸ਼ਰਾਬ ਪਿਆ ਰਿਹਾ ਗਾਹਕਾਂ ਨੂੰ ਤੇ ਜਿਸ ਬਿਨਾਂ ਲਾਇਸੈਂਸ ਪਰਮਿਟ ਤੋਂ, ਜਿੱਥੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਥਾਣਾ ਸਿਟੀ ਸਮਾਣਾ ਦੀ, ਉੱਥੋਂ ਰਾਉਂਡ ਅਪ ਕੀਤੇ ਗਏ ਨੇ ਗਾਹਕ ਵੀ ਤੇ ਉਹਦਾ ਜਿਹੜਾ ਕਿਰਾਏਦਾਰ ਮਾਲਕ ਹੈ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਿੰਨੇ ਬੰਦੇ ਰਾਉਂਡ ਅਪ ਕੀਤੇ ਨੇ?
ਠੀਕ ਹੈ ਨਾ, ਉਹ ਗਿਆਰਾਂ ਕੁ ਬੰਦੇ ਨੇ ਕੁੱਲ।
ਕੋਈ ਨਾਮ ਵਗੈਰਾ ਬੰਦਿਆਂ ਦੇ?
ਬੰਦਿਆਂ ਦੇ ਐਂ ਜ਼ੁਬਾਨੀ ਯਾਦ ਨਹੀਂ ਹੁੰਦੇ, ਠੀਕ ਹੈ ਨਾ, ਅਜੇ ਸਾਡਾ ਪ੍ਰੋਸੈਸ ਚੱਲ ਰਿਹਾ।
ਹੂੰ। ਕੁਝ ਦੇਰ ਪਹਿਲਾਂ ਗੇਟ ਦੇ ਬਾਹਰ ਧੱਕਾ ਮੁੱਕੀ ਹੋਈ ਹੈ, ਇਸ ਤੇ ਕੀ ਕਹੋਗੇ?
ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਉਹ ਲਿਖ ਕੇ ਭੇਜਾਂਗੇ, ਠੀਕ ਹੈ ਨਾ। ਉਹਨਾਂ ਦੀ ਬਕਾਇਦਾ ਮੂਵੀ ਬਣ ਚੁੱਕੀ ਹੈ, ਉਹ ਭੁਲੇਖੇ 'ਚ ਨਾ ਰਹਿਣ, ਠੀਕ।
ਪੁਲਿਸ ਆਪਣੀ ਜਿਵੇਂ ਹੈਗੀ ਹੈ ਕਾਰਵਾਈ ਕਰੂਗੀ।
ਨਹੀਂ, ਜਿਹੜੀ ਮੂਵੀ ਬਣਾਈ ਹੈ ਉਹ ਕਿਹੜੀ ਚੀਜ਼ ਦੀ ਮੂਵੀ ਬਣੀ ਹੈ ਤੁਹਾਡੇ?
ਮੂਵੀ ਬਣੀ ਨਹੀਂ, ਗੇਟ ਭੰਨਦਿਆਂ ਦੀ, ਜਿਹੜੇ ਗੇਟ ਭੰਨਣ ਦੀ ਹੈ ਉਹ ਮੂਵੀ ਆ।
ਅੱਛਾ ਜੀ।
ਸਾਡੇ ਕੈਮਰੇ ਲੱਗੇ ਹੋਏ ਨੇ।
ਅੱਛਾ ਸਰ।
ਹਾਂ, ਉਹ ਥਾਣੇ ਦੇ ਵਿੱਚ ਕੈਮਰੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਆਇਆ ਹੋਇਆ ਸਾਰੇ।
ਉਹ 'ਚ ਸਰ ਕਿੰਨੇ ਕੁ ਬੰਦੇ ਨੇ ਗੇਟ ਭੰਨਣ ਵਾਲੇ?
ਉਹ ਇਸ ਤਰ੍ਹਾਂ ਤਾਂ ਕਾਫੀ ਹੈ, ਪਰ ਜਿਹੜੇ ਸ਼ਰਾਰਤੀ ਬੰਦੇ ਆ ਉਹ ਇੱਕ ਜਾਂ ਦੋ ਹੀ ਨੇ ਉਹਦੇ ਵਿੱਚ, ਜਿਹੜੇ ਮੇਨ ਜਿਨ੍ਹਾਂ ਨੇ ਸਾਡੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਅੱਛਾ ਸਰ। ਇਹ ਸਰ ਇੱਕ ਦਬਾਅ ਪਾਇਆ ਜਾ ਰਿਹਾ ਹੈ ਪੋਲੀਟੀਕਲ ਤੌਰ 'ਤੇ, ਕੋਈ ਇਹੋ ਜਿਹੀ ਗੱਲਬਾਤ ਹੈਗੀ ਆ ਪੁਲਿਸ ਦੇ ਉੱਪਰ ਪੋਲੀਟੀਕਲ ਦਬਾਅ ਪਾਇਆ ਜਾ ਰਿਹਾ ਸਰ?
ਨਹੀਂ ਨਹੀਂ, ਇਹੋ ਜਿਹਾ ਕੋਈ ਅਸੀਂ ਨਾ ਪ੍ਰੈਸ਼ਰ ਬਰਦਾਸ਼ਤ ਕਰਨਾ, ਨਾ ਅਸੀਂ ਕ- ਝੱਲਦੇ ਹਾਂ ਇਹੋ ਜਿਹਾ, ਠੀਕ ਹੈ। ਜੋ ਸਾਡੀ ਡਿਊਟੀ ਹੈ ਅਸੀਂ ਉਹ ਕਰ ਰਹੇ ਹਾਂ ਤੇ ਕਰਾਂਗੇ ਵੀ।
ਓਕੇ ਜੀ।
ਆਜੋ।